ਹਾਂਜੀ ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੇ ਸਭ ਦਾ ਸਵਾਗਤ ਕਰਦਾ ਹਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਸਭ ਦੇ ਲੈ ਕੇ ਚੁੱਕਿਆ ਹਾਂ ਪਹਾੜਾਂ ਦੀ ਸੈਰ ਦੇ ਉੱਤੇ। ਇਹ ਲਗਭਗ ਪਿਆਰੇ ਬੱਚੇ ਸੌ ਤੋਂ ਵੱਧ ਸ਼ਬਦਾਂ ਦਾ ਐਸੇ ਹੋਣ ਵਾਲਾ, ਇਹ ਪੰਜਾਬੀ ਵਿੱਚ ਹੋਣ ਵਾਲਾ ਹੈ। ਤੇ ਚਲੋ ਹੁਣ ਆਪਾਂ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇ ਅਜੇ ਤੱਕ ਤੁਹਾਨੇ ਲਾਈਕ, ਸ਼ੇਅਰ, ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਦਿਓ। ਹੋਰ ਆਪਾਂ ਸਮਾਂ ਨਹੀਂ ਗਵਾਉਂਦੇ। ਚਲੋ, ਗਰਮੀ ਦੀਆਂ ਛੁੱਟੀਆਂ ਵਿੱਚ ਸਾਡੇ ਸਕੂਲ ਨੇ ਪੰਦਰਾਂ ਵਿਦਿਆਰਥੀਆਂ ਨੂੰ ਨਾਲ ਲੈ ਕੇ ਪਹਾੜੀ ਸਥਾਨ ਦੀ ਯਾਤਰਾ ਦਾ ਪ੍ਰੋਗਰਾਮ ਬਣਾਇਆ। ਜਾਣ ਦਾ ਸਮਾਂ ਚੌਦਾਂ ਜੂਨ ਨੂੰ ਨਿਯਤ ਹੋਇਆ। ਸਾਰੇ ਵਿਦਿਆਰਥੀ ਸਵੇਰ ਵੇਲੇ ਆਪੋ ਆਪਣਾ ਸਮਾਨ ਲੈ ਕੇ ਪਹੁੰਚ ਗਏ। ਠੀਕ ਛੇ ਵਜੇ ਅਸੀਂ ਜੰਮੂ ਜਾਣ ਵਾਲੀ ਬੱਸ ਵਿੱਚ ਬੈਠ ਗਏ। ਸ਼ਾਮ ਤੱਕ ਅਸੀਂ ਸ਼੍ਰੀਨਗਰ ਪਹੁੰਚ ਗਏ। ਰਾਤ ਨੂੰ ਇੱਕ ਹੋਟਲ ਵਿੱਚ ਆਰਾਮ ਕੀਤਾ। ਦੂਜੇ ਦਿਨ ਅਸੀਂ ਪਹਾੜਾਂ ਦੀ ਸੈਰ ਲਈ ਚਲੇ ਗਏ। ਅਸੀਂ ਬੱਸ ਦੁਆਰਾ ਟਾਂਗ ਮਾਰਗ 'ਤੇ ਪਹੁੰਚੇ। ਟਾਂਗ ਮਾਰਗ ਤੋਂ ਸੱਤ ਮੀਲ ਦੀ ਦੂਰੀ 'ਤੇ ਖਿਲਨ ਮਾਰਗ ਹੈ, ਜਿੱਥੇ ਅਸੀਂ ਪੈਦਲ ਗਏ। ਅਸੀਂ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣਦੇ ਅੱਗੇ ਜਾ ਰਹੇ ਸੀ। ਅਸੀਂ ਗੁਲਮਾਰਗ ਦੇ ਦ੍ਰਿਸ਼ ਵੀ ਵੇਖਣ ਲੱਗੇ। ਬਰਫ਼ ਲੱਦੀਆਂ ਚੋਟੀਆਂ ਨੇ ਸਾਡਾ ਮਨ ਮੋਹ ਲਿਆ। ਉੱਥੇ ਪੁੱਜ ਕੇ ਅਸੀਂ ਕੁਝ ਦੇਰ ਆਰਾਮ ਕੀਤਾ। ਅਸੀਂ ਸ਼ਿਕਾਰੀਆਂ ਵਿੱਚ ਬੈਠ ਕੇ ਡਲ ਝੀਲ ਦੀ ਸੈਰ ਕੀਤੀ।
ਡਲ ਝੀਲ ਤੋਂ ਇਲਾਵਾ ਅਸੀਂ ਵੈਰੀਨਾਗ, ਅਨੰਤਨਾਰਾ, ਨਿਸ਼ਾਤ ਬਾਗ, ਸ਼ਾਲੀਮਾਰ ਬਾਗ ਦੀ ਯਾਤਰਾ ਵੀ ਕੀਤੀ। ਇਹ ਧਰਤੀ ਦਾ ਸਵਰਗ ਜਾਪਦਾ ਹੈ। ਮੈਨੂੰ ਇਹ ਯਾਤਰਾ ਹਮੇਸ਼ਾ ਯਾਦ ਰਹੇਗੀ। ਤਾਂ ਪਿਆਰੇ ਬੱਚਿਓ, ਇਹ ਹੋ ਜਾਵੇਗਾ ਤੁਹਾਡਾ ਲਗਭਗ ਸੌ ਤੋਂ ਵੱਧ ਸ਼ਬਦਾਂ ਦਾ ਐਸੇ ਪਹਾੜਾਂ ਦੀ ਸੈਰ ਦੇ ਉੱਤੇ। ਤਾਂ ਜੇ ਤੁਹਾਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਕਰ ਦਿਓ, ਲਾਈਕ ਸ਼ੇਅਰ ਕਰ ਦਿਓ। ਧੰਨਵਾਦ ਪਿਆਰੇ ਬੱਚਿਓ।